ਇੱਕ ਮਿੰਟ ਘੁਮਾ ਲੈਣ ਦੇ। ਟਾਈਮ ਹੋ ਗਿਆ ਜੀ ਅੱਠ ਵੱਜ ਕੇ ਚਾਲੀ ਮਿੰਟ ਦਾ ਤੇ ਆਪਾਂ ਨਹਾ ਧੋ ਕੇ ਤਿਆਰ ਸੀਗੇ, ਕਮਰੇ 'ਚ ਇੱਧਰਲੀ ਸਾਈਡ ਬਾਹਰ ਆ ਗਏ ਸੀਗੇ। ਹੁਣ ਚਾਹ ਦਾ ਲੰਗਰ ਛਕਦੇ ਹਾਂ ਤੇ ਇਸ ਤੋਂ ਬਾਅਦ ਚੱਲਦੇ ਹਾਂ ਗੁਰਦੁਆਰਾ ਸਾਹਿਬ, ਦਰਬਾਰ 'ਚ ਦਰਸ਼ਨ ਕਰਦੇ ਹਾਂ, ਨਾਲ ਨਾਲ ਤੁਹਾਨੂੰ ਕਰਾਉਣੇ ਆ। ਤੇ ਆਪਣੇ ਨਾਲ ਦੇ ਇੱਧਰ ਖੜੇ ਆ ਤੇ ਚੱਲਦੇ ਹਾਂ ਜੀ। ਚਾਹ ਦਾ ਲੰਗਰ ਛਕ ਕੇ ਚੱਲਦੇ ਹਾਂ ਜੀ ਦਰਬਾਰ ਸਾਹਿਬ। ਉੱਥੇ ਘੰਟਾ ਘੜੀ ਕਰਦੇ ਹਾਂ ਸਿਮਰਨ ਤੇ ਰੱਬ ਦਾ ਨਾਮ ਲੈਂਦੇ ਹਾਂ ਤੇ ਉਦੋਂ ਬਾਅਦ ਹੋਰ ਇੱਧਰ ਉੱਧਰ ਨਾਲ ਦੇ ਨੇ ਖਰੀਦਾ ਖਰੂਦੀ ਕਰਨੀ ਹੈ ਘਰ ਵਾਸਤੇ, ਫਿਰ ਉਹ ਕਰ ਲਾਂਗੇ। ਇਸ ਤੋਂ ਬਾਅਦ ਅੱਜ ਸ਼ਾਮ ਨੂੰ ਚਾਰ ਵਜੇ ਨਗਰ ਕੀਰਤਨ ਆ। ਅੱਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਨਮ ਦਿਹਾੜਾ, ਉਹਨੂੰ ਸਮਰਪਿਤ ਅੱਜ ਨਗਰ ਕੀਰਤਨ ਆ। ਪਹੁੰਚ ਗਏ ਜੀ ਦਰਬਾਰ ਸਾਹਿਬ, ਚੱਲਦੇ ਹਾਂ ਅੰਦਰ ਮੱਥਾ ਟੇਕਣ ਵਾਸਤੇ। ਇੱਧਰ ਕਬੂਤਰਾਂ ਨੂੰ ਦਾਣਾ ਦੂਣਾ ਪਾਉਂਦੇ ਆ, ਕਈ ਜਾਣ ਕੇ ਫੋਟੋ ਫੋਟੋ ਖਿੱਚਣ ਮਾਰੇ ਇਹਨਾਂ ਨੂੰ ਉਡਾ ਦਿੰਦੇ ਆ ਤੇ ਵਿਚਾਰਿਆਂ ਨੂੰ ਖਾਣ ਪੀਣ ਤੋਂ ਤੰਗ ਕਰਦੇ ਆ। ਤੇ ਨਗਰ ਕੀਰਤਨ ਕਰਕੇ ਉਹ ਸਾਹਮਣੇ ਲੰਗਰ ਪ੍ਰਸ਼ਾਦਾ ਤਿਆਰ ਹੋਈ ਜਾਂਦਾ।
ਨਹੀਂ, ਉਹ ਵੀ ਜੀਬ ਲਾ ਦੇ ਦਾ ਉਹ ਤੇ ਅੱਜ ਚੈੱਕ ਨਹੀਂ ਲੈਣੀ।
ਇੱਧਰਲੀ ਸਾਈਡ ਦੁਕਾਨਦਾਰੀਆਂ। ਵਾਹਿਗੁਰੂ ਸਤਿਨਾਮ। ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਵਾਹਿਗੁਰੂ।
ਇਧਰਲੀ ਸਾਈਡ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਅਸਥਾਨ ਬੁੰਗਾ ਮਾਈ ਭਾਗੋ ਜੀ। ਦਰਬਾਰ ਸਾਹਿਬ ਤੋਂ ਬਾਹਰ ਆ ਕੇ ਇਧਰਲੀ ਸਾਈਡ।
ਲੰਗਰ ਉਧਰਲੇ ਪਾਸੇ ਤਾਂ ਮਗਰਲੇ ਪਾਸੇ।
ਮਗਰਲੇ ਪਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਤਾਈ ਦਸੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ ਦਾ, ਤੇ ਆਪਾਂ ਖੜੇ ਆ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਨੰਦੇੜ। ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਆ ਤੇ ਅੱਜ ਹੀ ਉਹਨਾਂ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ ਤੇ ਇੱਥੇ ਮਨਾਇਆ ਜਾ ਰਿਹਾ ਜਨਮ ਦਿਹਾੜਾ, ਤੇ ਸ਼ਹੀਦੀ ਹਫ਼ਤਾ ਵੀ ਚੱਲ ਰਿਹਾ ਆਪਣੇ ਸਰਹੰਦ ਵਿਖੇ। ਤੇ ਆਪਾਂ ਦਰਸ਼ਨ ਕਰਕੇ ਆਏ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਏ ਆ। ਤੇ ਹੁਣ ਚੱਲਦੇ ਆ ਆਪਾਂ ਲੰਗਰ ਹਾਲ ਵੱਲੀ। ਤੇ ਇੱਧਰ ਗੁਰਦੁਆਰਾ ਸਾਹਿਬ ਵਿਖੇ ਪੰਜਾਬ ਤੋਂ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ ਤੇ ਅੱਜ ਸ਼ਾਮ ਨੂੰ ਚਾਰ ਵਜੇ ਨਗਰ ਕੀਰਤਨ ਵੀ ਆ। ਵਾਹਿਗੁਰੂ ਸਤਿਨਾਮ। ਬਾਬਾ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਲੰਗਰ ਚੱਲ ਰਹੇ ਆ ਤੇ ਇੱਧਰ ਪੋਹੇ ਦਾ ਲੰਗਰ ਆ ਜੀ। ਗੁਰੂ ਮਹਾਰਾਜ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇੱਥੇ ਕੇਲਿਆਂ ਦਾ ਲੰਗਰ ਲਾਇਆ ਸੀਗਾ ਆਪਣੇ ਪਿੰਡ ਭਲੂਰ ਦੀ ਸੰਗਤ ਵੱਲੋਂ, ਤੇ ਸੰਗਤ ਜ਼ਿਆਦਾ ਇੱਧਰੋਂ ਖਾ ਕੇ ਆਉਂਦੀ, ਲੰਗਰ ਲੰਗਰ ਛਕ ਕੇ ਆਉਂਦੀ ਆ ਤੇ ਕੇਲੇ ਜ਼ਿਆਦਾ ਵਾ। ਤੇ ਇਹ ਕੇਲੇ ਸਾਰੇ ਜਿਹੜੇ ਆਪਾਂ ਛੇ ਸੌ ਰੁਪਏ ਦੇ ਵਿੱਚ ਬਾਈ ਨਾਲ ਸੌਦਾ ਮਾਰ ਲਿਆ ਸੀਗਾ, ਤੇ ਪਰ ਕੇਲੇ ਮੈਨੂੰ ਲੱਗਦਾ ਵੀ ਹੁਣ ਥੋੜ੍ਹੇ ਜਿਹੇ ਜ਼ਿਆਦਾ ਟਾਈਮ ਲਾ ਕੇ ਵਰਤਾਏ ਜਾਣਗੇ, ਕਿਉਂਕਿ ਸੰਗਤ ਅੱਧੀ ਤਾਂ ਸਿੱਧੀ ਲੰਘ ਜਾਂਦੀ ਆ। ਤੇ ਇੱਕ ਇੱਕ ਭਾ ਦੇ ਆਟੋ ਜਾਂ ਕਿਵੇਂ ਆਪਾਂ ਕਰ ਕਰਕੇ ਇਹਨੂੰ ਸੇਵਾ ਚਲੋ ਕਰਦੇ ਆ ਜੀ। ਦੋ ਕੁ ਜਣੇ ਆਪਣੇ ਉੱਧਰ ਖੜੇ ਆ, ਇੱਕ ਦੋ ਜਣੇ ਇੱਧਰ। ਆ ਗਈ ਆ ਵਾਰੀ ਬਈ ਗੁਲਾਬ ਜਾਮਣਾ ਦੀ।
ਲਓ ਜੀ,
ਕੁਛ ਮਿੱਠਾ ਹੋ ਜਾਏ।
ਸਾਰੇ ਖਾ ਲਓ।
ਚਲੋ ਆਜੋ।
ਆਇਆ ਮਤਲਬ ਕਿ ਇੱਕ ਵਾਰੀ ਜੀ ਖਾ ਜਾਏ।
ਇਹ ਚਿੱਬਾ ਹੋਇਆ ਤਾਂ ਕਰਕੇ ਕਰੜਾ ਇਹ ਆ ਵੀ ਚਿੱਬਾ ਹੋਇਆ ਵਾ ਇੱਥੋਂ ਤਾਂ ਕਰਕੇ ਕਰੜਾ ਹੋਇਆ।
ਹਿੰਦੀ ਬੋਲ ਕੇ ਦੱਸ ਕਿਵੇਂ ਹੋਇਆ।
ਮੈਂ ਹੁਣ ਕੀ ਦੱਸਾਂ ਯਾਰ।
ਆਹ ਤਾਂ ਦੱਸ ਦੇ ਕਿਵੇਂ ਕੂਟਾ ਹੁਆ ਇਸਕੋ।
ਇਹ ਰੇਵਟ ਕੂਟਾ ਹੈ।
ये कितने का है भाई? दो सौ बीस। एक नंबर, दो नंबर, इसका कोई नंबर नंबर होता है क्या? क्या किलो, आधा किलो? ये ये आपको याद रखने के लिए।
ਆ ਜੋੜ ਆ ਇਹ ਤੇਰਾ ਨਾਂ ਕੀ ਆ? ਹਨਾ ਲੀਕ ਨਾ ਹੋਵੇ ਸਾਲਾ।
हाँ, ये जोड़ लगा हुआ है। हाँ।
इसमें में है नहीं जोड़ यार, इसमें जोड़ आवे। ਆਵੇ ਜੋੜ इसमें ਹੈ ਨਹੀਂਗਾ।
ਆ ਵੀ ਆ ਵੀ ਹੈਗਾ।
यार जोड़ टपवा था वो क्या जोड़ क्या खराब थोड़ी होने वाला।
ਆਵੇ ਜੋੜ ਆ ਯਾਰ ਇਧਰ, ਉਹਦੇ ਹੈ ਨਹੀਂ ਜੋੜ। ਉਹਦੇ ਵੀ ਹੈਗਾ ਪਰ ਇਹ ਥੋੜਾ।
ਇਹਦੀ ਸਫਾਈ ਜ਼ਿਆਦੇ ਆ, ਉਹਦੀ ਵਿੱਚ ਸਫਾਈ ਨਹੀਂ ਹੋਈ ਇਹਦੀ ਸਫਾਈ। ਹੁਣ ਵਾਰੀ ਆ ਗਈ ਆ ਬਈ ਭਾਂਡੇ ਭੁੰਡੇ ਖਰੀਦ ਕੇ। ਭਾਂਡੇ ਨਹੀਂ, ਚੱਲ ਕੀ ਖਰੀਦਿਆ ਆਪਾਂ?
ਉਹ ਜੀਰਾ ਜੀਰਾ ਲਿਆ ਯਾਰ।
ਉਹ ਡਰਾਈ ਜੀਰਾ ਜੂਰਾ ਖਰੀਦਿਆ, ਫਿਰ ਵੜਾ ਪਾਓ ਦੀ ਵਾਰੀ। ਇਹ ਹੋਰ ਤਰ੍ਹਾਂ ਦਾ ਯਾਰ, ਗੋਲ ਜਿਹਾ ਨਹੀਂ ਹੁੰਦਾ ਇੱਕ
ਹੈ ਕਾਹਦਾ ਇਹ?
ਹੈ ਬਈ? ਇਹ ਤਾਂ ਪਕੌੜਾ ਲੱਗ ਰਿਹਾ
ਤੱਤਾ ਦਾ ਕਰ ਦੇਣਾ, ਤੱਤਾ ਦਾ ਘਰ ਵਿੱਚੋਂ।
ਹੈ। ਲੈਣਾ ਤਾਂ ਹੈਗਾ ਹੀ ਆ। उसमें तो ਸਿੰਗਲ ਪਕੌੜਾ ਜਿਹਾ डालते हैं ਇੱਕ।
वो कौन सा है मालूम नहीं।
ਨੰਦੇੜ ਦੀ ਆਹ ਚਾਹ, ਜਿੱਥੇ ਆਹ ਲੱਗਿਆ ਬਾਬਾ ਜਾਂ ਮਾਤਾ ਜੀ ਦੀ ਚਾਹ ਇੰਨੀ ਕੁ ਸਵਾਦ ਹੁੰਦੀ ਆ ਵੀ ਜਦੋਂ ਤੁਹਾਨੂੰ ਮੌਕਾ ਮਿਲਿਆ, ਜਦੋਂ ਤੁਸੀਂ ਇੱਥੇ ਆਏ ਤੇ ਇਹ ਚਾਹ ਜ਼ਰੂਰ ਪੀ ਕੇ ਜਾਇਓ। ਵੀਹ ਰੁਪਈਆਂ ਦਾ ਵੱਡਾ ਗਲਾਸ ਜਿਹਾ ਦੇ ਦਿੰਦੇ ਆ ਤੇ ਦਸਾਂ ਦਾ ਜਿਹੜਾ ਛੋਟਾ ਗਲਾਸ ਆ, ਪਰ ਹੈ ਪੂਰਾ ਐਨ ਬੰਬ ਜਮਾ ਚਾਕਲੇਟ ਵਾਲੀ ਗੱਲਬਾਤ ਆ। ਸਾਢੇ ਕੁ ਤਿੰਨ ਵਜੇ ਦਾ ਸਮਾਂ ਹੋ ਗਿਆ ਤੇ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ। ਇੱਧਰੋਂ ਵੀ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਵੀ ਜਾ ਰਹੇ ਆ ਤੇ ਉੱਧਰੋਂ ਵੀ ਆ ਰਹੇ ਮਹਾਰਾਜ ਦੀਆਂ ਲੈ ਕੇ ਜੋ ਚੌਂਕੀਆਂ, ਇੱਕ ਤਰ੍ਹਾਂ ਦੀ ਚੌਂਕੀ ਕੱਢਣਗੇ ਤੇ ਦਿਖਾਉਣੇ ਆ ਨਾਲ ਨਾਲ ਤੁਹਾਨੂੰ।
ਚਰਾਈ ਬਾ ਚਰਾਈ ਬਾਣ ਚਰਾਈ ਐਸਾ ਪੰਥ ਹੋਵੇਗਾ। ਚਿੜੀਆਂ ਤੋਂ ਮੈਂ ਬਾਜ ਛੁਡਾਊਂ, ਚਿੜੀਆਂ ਤੋਂ ਮੈਂ ਬਾਜ ਛੁਡਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਉ, ਲਾਂਛਨ ਸੇ ਮੈਂ ਰੰਗ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਉ, ਤਵਾਂ ਦਾ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਉ। ਐਸਾ ਪੰਥ ਹੋਵੇਗਾ। ਕਲਗੀਧਰ ਪਾਤਸ਼ਾਹ ਨੇ ਆਪਣਾ ਪੰਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਵਾਹਿਗੁਰੂ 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 ਵਾਹਿਗੁਰੂ।
ਗੋਬਿੰਦ ਸਿੰਘ ਆਇਓ ਹੈ, ਗੋਬਿੰਦ ਸਿੰਘ ਆਇਓ ਹੈ।
ਸੋਨੀਹਾਲ ਸਤਿ ਸ੍ਰੀ ਅਕਾਲ। ਚਲਣ ਦੇ, ਚਲਣ ਦੇ, ਨਹੀਂ ਕੁਝ ਵੀ ਨਹੀਂ ਹੈ। और ਗੁੱਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਸੇ ਬਹਿਸ ਮਹਾਰਾਜ ਕੀ ਤੁਹਾਰਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਲ ਬਖਸ਼ੇ। सरदार लक्की सिंह जी मास्टर थोड़ा आगे चलने की कृपालता करो, बच्चों को लेके आगे लेने की कृपालता करो। और माता जी वाले बाहर से दर्शन करते हुए एक अंदर जमड़े अली की तुम्हारा चढ़ कला रखनी, सेवा करदा बल बख्शे। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਪ੍ਰਜਾ ਖਾਲਸਾ ਸਾਹਿਬ ਬੋਲੇ ਸ੍ਰੀ ਵਾਹਿਗੁਰੂ। ਦਿੱਤਾ ਤਾਂ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਖਸ਼ਿਸ਼ ਦਾ ਪਿੱਛੇ ਬਹਿਸ ਮਹਾਰਾਜ ਕੀ ਤੁਹਾਰਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਲ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਵਾਹਿਗੁਰੂ, ਆਗੇ ਚਲਤੇ ਚੱਲਣੇ ਕਿਰਪਾਲਤਾ ਕਰੋ ਵਾਹਿਗੁਰੂ। ਕੁਲਵਿੰਦਰ ਸਿੰਘ ਬੌੜੀ ਸਾਰੀ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਖਸ਼ਿਸ਼ ਦਾ ਪਿੱਛੇ ਗਿਆਰਾਂ ਕਮਰੇ ਦੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਨਾਮ ਨਾਮ ਬੋਲੋ। ਸਰਦਾਰ ਅਮਰਜੀਤ ਸਿੰਘ ਜੀ, ਉਹਨਾਂ ਦੇ ਕਾਰਵਾਈ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਖਸ਼ਿਸ਼ ਦਾ ਪਿੱਛੇ ਉਹਨਾਂ ਨੂੰ ਘੋੜਾ ਦਾ ਤੰਦਰੁਸਤੀ ਬਖਸ਼ੋ। ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। और ਬਾਬਾ ਜੀ ਕੁੱਪੜ ਇੱਕ ਕਿਲੋ ਚਮੜੇ ਗਿਆਰਾਂ ਰੁਪਏ ਜੀ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਅਰਜੀਤ ਸਿੰਘ ਜੀ, ਆਪ ਜੀ ਦੀ ਬਖਸ਼ਿਸ਼ ਦਾ ਪਿੱਛੋਂ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਔਰ ਕੁੱਪੜ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਅਵਤਾਰ ਸਿੰਘ ਜੈ ਸਿੰਘ ਬੋਲੇ ਮਾਤਾ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਖਸ਼ਿਸ਼ ਦਾ ਪਿੱਛੇ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਸਾਰੀ ਸਾਧ ਸੰਗਤ ਵੱਲੋਂ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਸੁਖਵਿੰਦਰ ਸਿੰਘ ਜੀ ਪੰਜਾਬ ਤੋਂ ਆ ਕੇ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਪਰਿਵਾਰ ਦੀ ਨੌ ਕਮਰਾ ਜੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਗੁਰਦੇਵ ਸਿੰਘ ਜੀ ਮਾਨ ਹਰਿਦੁਆਰ ਦੀ ਚੜ੍ਹਦੀ ਕਲਾ ਵਾਸਤੇ ਇੱਕ ਅੰਦਰ ਕਮਰਾ ਜੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਗੁਰਦੇਵ ਸਿੰਘ ਜੀ ਤੁਹਾਡੇ ਗੁਰਮੁਖ ਪਿਆਰੇ ਉਹਨਾਂ ਦੇ ਮੁਖੀ ਇਹਨਾਂ ਪਰਿਵਾਰ ਵਿੱਚ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਉੱਪਰ ਦਾ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਹਰਦੇਵ ਮਨਜੀਤ ਸਿੰਘ ਜੀ ਨਾਮਦਾਨ ਦੀ ਦਾਤ ਵਾਸਤੇ ਨੌਵੇਂ ਕਮਰਾ ਜੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ। ਰਾਜ ਸਿੰਘ ਜੀ ਉਤੇ ਦਾਤ ਵਾਸਤੇ ਬਹਿਸ ਮਹਾਰਾਜ ਕੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਗੁਰਜੀਤ ਸਿੰਘ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਨਾਮਦਾਨ ਦੀ ਦਾਤ ਵਾਸਤੇ ਨੌਵੇਂ ਕਮਰਾ ਜੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਪ੍ਰਤਾਪ ਸਿੰਘ ਜੀ ਵੱਲੋਂ ਚੜ੍ਹਦੀ ਕਲਾ ਵਾਸਤੇ ਨੌਵੇਂ ਕਮਰਾ ਜੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ। ਰਾਹੁਲ ਸਿੰਘ ਜੀ ਆਪ ਜੀ ਦੀ ਬਖਸ਼ਿਸ਼ ਦਾ ਪਿੱਛੇ ਗਿਆਰ੍ਹਵੇਂ ਕਮਰਾ ਜੀ ਤੁਮਾ ਚੜ੍ਹਦੀ ਕਲਾ ਰਖਣੀ, ਸੇਵਾ ਕਰਦਾ ਬਖਸ਼ੋ।
ਜਬ ਹਮ ਕਰਮ ਕਰਮ ਪਾਏ ਦੇਵ।
ਵਾਹਿਗੁਰੂ ਸਤਨਾਮ ਵਾਹਿਗੁਰੂ। ਸਮਾਂ ਸਾਢੇ ਕੁ ਚਾਰ ਵਜੇ ਦਾ ਹੋ ਗਿਆ ਤੇ ਆਪਾਂ ਇੱਥੇ ਨਗਰ ਕੀਰਤਨ ਦੇ ਨਾਲ ਨਾਲ ਆਏ ਸੀਗੇ ਤੇ ਹੁਣ ਨਗਰ ਕੀਰਤਨ ਇੱਧਰੋਂ ਰਵਾਨਾ ਹੋ ਕੇ ਸੱਚਖੰਡ ਚੋਂ ਤੇ ਅੱਗੇ ਇਧਰਲੀ ਸਾਈਡ ਗੁਰਦੁਆਰਾ ਲੰਗਰ ਸਾਹਿਬ ਵਾਲੀ ਸਾਈਡ ਜਾਊਗਾ। ਤੇ ਆਪਾਂ ਹਜੇ ਪਿੱਛੇ ਸੀ ਪਾਲਕੀ ਸਾਹਿਬ ਦੇ ਦਰਸ਼ਨ ਕਰ ਲਏ ਆ, ਪਰ ਕੋਲ ਜਾ ਕੇ ਮੱਥਾ ਟੇਕਣ ਦਾ ਥੋੜ੍ਹਾ ਜਿਹਾ ਮੁਸ਼ਕਲ ਸੀਗਾ ਕਿਉਂਕਿ ਸੰਗਤ ਜ਼ਿਆਦਾ ਹੋਣ ਦੇ ਕਰਕੇ ਤੇ ਆਪਣੇ ਥੋੜ੍ਹਾ ਜਿਹਾ ਪੈਰ ਦੇ ਉੱਤੇ ਸੱਟ ਜਿਹੀ ਲੱਗੀ ਆ ਤੇ ਪੈਰ ਪੂਰ ਕਈ ਵਾਰੀ ਮਿੱਧਿਆ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਕੰਮ। ਤੇ ਚੱਲਦੇ ਆਂ ਜੀ ਉੱਧਰਲੀ ਸਾਈਡ ਨੂੰ ਹੁਣ। ਸਤਿ ਸ੍ਰੀ ਅਕਾਲ। ਆ ਸਾਡੇ ਪਿੰਡ ਵਾਲਾ ਕਿੱਧਰ ਤਾਂ ਜਿਹੜਾ ਬੈਠਾ ਬਾਜ ਸਿੰਘ। ਇੱਕ ਮਿੰਟ ਘੁਮਾ ਲੈਣ ਦੇ।
ਸ਼ਾਪਿੰਗ ਵੱਧ ਕਰ ਲਈ ਆ ਤੇ ਬੈਗ ਲੈ ਲਏ ਬਈ ਬੰਦਿਆਂ ਨੇ, ਸੌ ਸੌ ਦੇ ਦੋ ਇੱਕੋ ਜੇ।
ਪੰਗਾ ਲਿਆ ਨਾ।
ਆ ਜਾਓ ਬਈ, ਹੋਰ ਸ਼ਾਪਿੰਗ ਕਰਾਈਏ ਤੁਹਾਨੂੰ।
ਕਰਦੇ ਆ।
ਹਾਂ, ਅੱਜ ਖੁਸ਼ ਕਰ ਦਨੇ ਐਤਕੀ ਘਰ ਦੇ ਹੈ।
ਹੋਰ
ਜੀਰਾ ਜੂਰਾ ਕਿਧਰੇ, ਮਿਰਚਾਂ ਮੁਰਚਾਂ।
ਹੋਰ
ਇੱਧਰ ਕਾਕਿਆਂ ਦੇ ਵੀ ਕਹਿੰਦੇ ਪੱਗਾਂ ਪੁੱਗਾਂ ਬੰਨ੍ਹ ਕੇ ਰੱਖੀਆਂ ਪਈਆਂ ਬਈ, ਪਟਕੇ ਤੇ ਨਾਲ ਹੀ ਕਾਕੀਆਂ। ਹੋਰ ਬਈ ਠੀਕ ਆ? ਅੱਛਾ ਹੈ।
ਅੱਛਾ ਅੱਛਾ।
ਆ ਤੋੜ ਹੀ ਦਿੱਤਾ ਏ, ਟੁੱਟ ਗਿਆ ਲੈ।
ਕੁੰਡੀ ਪਾਲਾ ਕੁੰਡੀ। ਓਏ ਐ ਤੇ ਖੜ ਜਾ ਮੇਜ਼ ਤੇ, ਓਏ ਮੈਕੇ ਨੂੰ ਖਿਲਾਰਾ ਮੇਜ਼ ਤੇ ਪਾ ਦੂਗਾ।
ਜਾ ਯਾਰ। ਓਏ ਇੱਕ ਤਾਂ ਟੁੱਟ ਗਿਆ, ਦੂਜਾ ਨਾ ਤੋੜ ਦਿਓ ਬਾਈ।
ਆ ਤੋੜਦਾ ਪੀ ਤੇਰੇ।
ਜਾ ਯਾਰ,
ਮੇਜ਼ ਤੇ ਚੜ ਕੇ ਟੰਗ ਦੇ।
ਕਿਹੜੇ ਕੰਮੀ ਪਏ ਆ ਇਹ? ਇਹ ਸਵੇਰ ਦਾ ਬਾਈ ਆਖੇ ਨਾ ਬਾਂਦਰਾਂ ਤੇ ਸੀ, ਇਹਨਾਂ ਨੇ ਤੋੜ ਕੇ ਸਾਹ ਲਿਆ। ਇਹਨਾਂ ਨੂੰ ਕਹਿੰਦੇ ਆ ਪਿੰਡਾਂ ਵਾਲੇ ਹੀ।
ਵੀ ਟੰਗਦਾ।
ਚੱਕ, ਪਿੰਡਾਂ ਵਾਲੇ ਜਗਾੜੀ ਵੀ ਹੁੰਦੇ ਆ।
ਜਿਹੜਾ ਉਹ ਤਾੜ ਤੇ
ਇਹ ਡਿੱਗ ਪੈਣਾ, ਤਾਰ ਘੱਟ ਟੰਗੀ ਵੀ ਆ।
ਲੱਗਿਆ ਪਤਾ ਡਿੱਗਿਆ ਹੋਊ ਜਾਂ ਨਹੀਂ ਡਿੱਗਿਆ ਹੋਊ।
ਜਨਮ ਧਰ ਆਇਓ ਅਬ ਮੈਂ ਜਗਤ ਜਨਮ ਧਰ ਆਇਓ ਵਾਹਿਗੁਰੂ। ਟਾਈਮ ਦਸ ਵੱਜ ਕੇ ਚੌਂਤੀ ਕੁ ਮਿੰਟ ਦਾ ਹੋ ਗਿਆ ਤੇ ਹੁਣ ਨਗਰ ਕੀਰਤਨ ਦੀ ਸਮਾਪਤੀ ਆ। ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਹੁਣ ਨਗਰ ਕੀਰਤਨ ਆ ਗਿਆ ਜੀ ਸੱਚਖੰਡ ਸਾਹਿਬ ਦੇ ਕੋਲ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਟਾਈਮ ਸਵਾ ਗਿਆਰਾਂ ਦਾ ਹੋ ਗਿਆ ਤੇ ਆਪਾਂ ਲੰਗਰ ਪ੍ਰਸ਼ਾਦਾ ਜਿਹੜਾ ਛਕ ਕੇ ਬਾਜ਼ਾਰ ਵੱਲ ਨੂੰ ਜਾ ਵੜੇ ਸੀਗੇ। ਨਗਰ ਕੀਰਤਨ ਦੀ ਸਮਾਪਤੀ ਸੀਗੀ ਉੱਧਰ, ਦਰਸ਼ਨ ਕਰਕੇ ਤੇ ਆਪਾਂ ਜੋ ਮਾੜਾ ਮੋਟਾ ਸਮਾਨ ਸਮੂਨ ਲੈਣਾ ਸੀ ਆਪਣੇ ਨਾਲ ਦੇ ਬਾਬਿਆਂ ਨੇ, ਤੇ ਆਪਾਂ ਕੱਲ੍ਹ ਨੂੰ ਫਿਰ ਇੱਥੋਂ ਹੋ ਸਕਦਾ ਸ਼ਾਮ ਨੂੰ ਚਾਲੇ ਪਾਈਏ ਤੇ ਜਾਂ ਪਰਸੋਂ ਨੂੰ ਪਾਈਏ, ਦੇਖਦੇ ਹਾਂ। ਤੇ ਸਮਾਨ ਥੋੜ੍ਹਾ ਬਹੁਤਾ ਜੋ ਤੇਲ ਤੂਲ ਲੈਣਾ ਸੀਗਾ ਤੇ ਜਾਂ ਹੋਰ ਇੱਕ ਦੋ ਚੀਜ਼ਾਂ ਖਰੀਦਾ ਖਰਾਦੀ ਆਪਾਂ ਵੀ ਕਰ ਲਈ। ਤੇ ਅੱਜ ਦਾ ਦਿਨ ਬਹੁਤ ਸੋਹਣਾ ਰਿਹਾ ਤੇ ਅੱਜ ਗੁਰੂ ਗੋਬਿੰਦ ਸਾਹਿਬ ਸਾਹਿਬ ਸੱਚੇ ਪਾਤਸ਼ਾਹ ਦਾ ਜਨਮ ਦਿਹਾੜਾ ਸੀਗਾ ਤੇ ਛੋਟੇ ਸਾਹਿਬਜ਼ਾਦੇ ਦਾ ਸ਼ਹਾਦਤ ਸੀਗੀ ਤੇ ਕੋਟਨ ਕੋਟ ਪ੍ਰਣਾਮ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸ਼ਹਾਦਤ ਨੂੰ ਵੀ ਪ੍ਰਣਾਮ ਆ। ਹੁਣ ਸੌਂਦੇ ਆ ਤੇ ਸਵੇਰੇ ਆਪਾਂ ਫੇਰ ਇੱਕ ਡੇਢ ਵਜੇ ਉੱਠ ਕੇ ਗਾਗਰ ਦੇ ਨਾਲ ਜਾਣਾ। ਤੇ ਅੱਜ ਦਾ ਦਿਨ ਵਧੀਆ ਠੀਕ ਠਾਕ ਸੀ, ਵਧੀਆ ਸਾਰੇ ਦਰਸ਼ਨ ਮੇਲਾ ਕੀਤਾ। ਸੌਂਦੇ ਆ ਜੀ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਨਕੋਰ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।